ਕੀ ਮਾਦੇ ਦੇ ਮਝੈਲਾਂ ਨੂੰ ਇਸ ਇਤਿਹਾਸ ਦਾ ਪਤਾ ਹੈ ਬਾਬਾ ਭਾਈ ਅਦਲੀ ਸਾਹਿਬ ਚੋਲਾ ਸਾਹਿਬ ਜੀ ਦੀ ਧਰਤੀ ਤੇ ਜੋ ਪਾਵਨ ਪਵਿੱਤਰ ਸਥਾਨ ਹੈ ਬਾਬਾ ਭਾਈ ਅਦਲੀ ਸਾਹਿਬ ਜੀ ਨੇ ਚਾਰ ਗੁਰੂ ਸਹਿਬਾਨਾਂ ਦੇ ਦਰਸ਼ਨ ਕੀਤੇ ਸੀ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੀ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਦੀ ਸ੍ਰੀ ਗੁਰੂ ਅਰਜਨ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਾਰ ਗੁਰੂ ਸਹਿਬਾਨਾਂ ਦੇ ਦਰਸ਼ਨ ਕੀਤੇ ਜਦੋਂ ਭਾਈ ਵਿਦੀ ਚੰਦ ਚੋਰ ਆਲੀ ਦੀ ਧਰਤੀ ਤੋਂ ਮੱਝਾਂ ਚੋਰੀ ਕਰਕੇ ਇੱਥੇ ਚੋਲਾ ਸਾਹਿਬ ਪਹੁੰਚਦੇ ਆ ਤੇ ਮੱਝਾਂ ਚੋਰੀ ਕਰਕੇ ਲਿਆਏ ਤੇ ਬਾਬਾ ਇਦਲੀ ਸਾਹਿਬ ਨੂੰ ਬੇਨਤੀ ਕੀਤੀ ਵੀ ਮੇਰੇ ਪਿਛੇ ਮੈਨੂੰ ਫੜਨ ਵਾਲੇ ਲੱਗੇ ਹੋਏ ਐ ਮੱਜਾਂ ਉਸ ਟਾਪ ਦੇ ਵਿੱਚ ਆ ਕੇ ਵੜ ਗਈਆਂ ਉਹਨਾਂ ਨੇ ਆ ਕੇ ਪੁੱਛਿਆ ਵੀ ਸਾਡਾ ਚੋਰ ਕਿੱਥੇ ਐ ਬਾਬਾ ਭਾਈ ਇਦਲੀ ਸਾਹਿਬ ਕਹਿੰਦੇ ਆ ਸੰਗਤ ਬੈਠੀ ਵੇਖ ਲਓ ਕਿੱਥੇ ਤੁਹਾਡਾ ਚੋਰ ਐ ਸੰਗਤ ਦੇ ਵਿੱਚ ਉਹ ਕਿਤੇ ਉਹਨਾਂ ਨੂੰ ਚੋਰ ਨਾ ਲੱਭਾ ਜਦੋਂ ਮੱਜਾਂ ਵੇਖੀਆਂ ਜਿਹੜੀਆਂ ਬੂਰੀਆਂ ਸੀ ਉਹ ਕਾਲੀਆਂ ਹੋ ਗਈਆਂ ਜਿਹੜੀਆਂ ਤਾਲੀਆਂ ਸੀ ਉਹ ਬੂਰੀਆਂ ਹੋ ਗਈਆਂ ਇੰਨੀ ਕਲਾ ਵਾਪਰੀ ਫਿਰ ਚੋਰ ਤੋਂ ਬਹਾਦਰ ਬਾਬਾ ਵਿਧੀ ਚੰਦ ਜੀ ਬਣ ਕੇ ਇੰਨੀ ਬਖਸ਼ਿਸ਼ ਇੰਨੀ ਰਹਿਮਤ ਬਾਬਾ ਭਾਈ ਇਦਲੀ ਸਾਹਿਬ ਜੀ ਨੇ ਕੀਤੀ ਐ ਫਿਰ ਸਮਾਂ ਪੈ ਕੇ ਬਾਬਾ ਭਾਈ ਇਦਲੀ ਸਾਹਿਬ ਦੀ ਕੋਲ ਆ ਬਾਬਾ ਬੁੱਢਾ ਸਾਹਿਬ ਜੀ ਗੁਰੂ ਹਰਗੋਬਿੰਦ ਪਾਸ਼ਾ ਜੀ ਤੇ ਬਾਬਾ ਵਿਧੀ ਚੰਦ ਸਾਹਿਬ ਇਸ ਟੋਲਾ ਸਾਹਿਬ ਜੀ ਦੀ ਧਰਤੀ ਤੇ ਬਾਬਾ ਭਾਈ ਇਦਲੀ ਸਾਹਿਬ ਕੋਲ ਆਉਂਦੇ ਆ ਫਿਰ ਦਾਸਹਾੜ ਨੂੰ ਬਾਬਾ ਭਾਈ ਇਦਲੀ ਸਾਹਿਬ ਆਪਣਾ ਸਰੀਰ ਤਿਆਗ ਕੇ ਸੱਚਖੰਡ ਪਿਆਨਾ ਕਰ ਜਾਂਦੇ ਆ ਗੁਰਮੁਖ ਜਨਮਸਵਾਰ ਦਰਗੇ ਚੱਲਿਆ ਸੋ ਇਹ ਉਹਨਾਂ ਦਾ ਇਤਿਹਾਸ ਹੈ ਇਸ ਇਲਾਕੇ ਦੇ ਵਿੱਚ ਟੋਲਾ ਸਾਹਿਬ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਬਿਆਨਤ ਬਖਸ਼ਿਸ਼ਾਂ ਰਹਿਮਤਾਂ ਕਿਰਪਾ ਕੀਤੀਆਂ ਨੇਕਾਂ ਦੁਨੀਆ ਨੂੰ ਤਾਰਿਆ ਉਹਨਾਂ ਨੇ